ਆਂਦੀ ਸਾਹ ਰੁਕਦਾ ਤੇ ਤਲੀ ਸਾਏ ਡੱਕੀ ਖਾਣੋਂ ਹਟਦੀ ਨਹੀਂ।
ਹੂੰ।
ਗਾਂਹ ਨੂੰ ਮੱਥਾ ਧਰਿਆ।
ਹੂੰ, ਸਹੀ ਗੱਲ। ਫੇਰ
ਹੁਣ ਹਟੀ, ਮੈਂ ਕਿਹਾ ਨਾ ਤਲੀ ਖਾਇਆ ਕਰ।
ਦਹਾਂ ਦਾ ਕੇਲਾ ਇੱਕ?
ਇੱਕ ਚੰਗਾ ਲਿਆਂਦਾ ਏ।
ਤੇ ਫੇਰ ਹਿਸਾਬ ਨਾਲ ਦਰਜਨ ਕਿੰਨੇ ਦੀ ਹੋ ਗਈ?
ਤੂੰ ਲਾ ਲਾ ਦਰਜਨ ਅੱਗੋਂ।
ਨਹੀਂ, ਦਹਾਂ ਦਾ ਇੱਕ ਕੇਲਾ ਹੋ ਗਿਆ।
ਉਹ ਗਲਿਆਂ ਨੂੰ ਫਾਇਦਾ ਦੇਣਾ, ਕੀੜੇ ਚੱਲੇ।
ਆਹੋ, ਦਹਾਂ ਦਾ ਕੇਲਾ, ਫਿਰ ਦਰਜਨ ਦਰਜਨ ਕਿੰਨੇ ਹੁੰਦੇ ਆ?
ਛੇ।
ਦਰਜਨ ਚ
ਦਰਜਨ ਕੇ ਬਾਰਾਂ ਬਾਰਾਂ ਕੇਲੇ ਨੂੰ ਹੁੰਦੀ, ਦਸਾਂ ਦਾ ਇੱਕ ਲਾ।
ਬਾਰਾਂ ਦੀ ਦਰਜਨ ਹੁੰਦੀ ਆ?
ਆਹੋ।
ਤੇ ਦਹਾਂ ਦਾ ਇੱਕ ਕਿੰਨੇ ਹੋ ਗਏ? ਮੈਨੂੰ ਮੈਥ ਨਹੀਂ ਨਾ ਇੰਨਾ ਆਉਂਦਾ। ਕਿੰਨੇ?
ਦਸਾਂ ਦਾ ਕੇਲਾ ਇੱਕ ਆ ਚੰਗਾ ਚੋਟੀ ਦਾ।
ਤੇ ਬਾਰਾਂ ਕੇਲੇ ਫਿਰ ਕਿੰਨੇ ਦੇ ਹੋ ਗਏ?
ਗਲਾਸੀ ਨਹੀਂ ਦਿੰਦੇ।
ਦਰਜਨ ਕਿੰਨੇ ਦੀ ਹੋ ਗਈ ਫਿਰ?
ਬਾਰਾਂ ਹੋ ਗਏ।
ਕਿੰਨੇ ਦੇ ਹੋ ਗਏ? ਤੂੰ ਤੂੰ ਦੱਸ ਕਿੰਨੇ ਦੇ ਹੋ ਗਏ ਤੇ?
ਦਸਾਂ ਦਾ ਇੱਕ ਲਾ। ਮੈਨੂੰ ਹੁਣ ਪੜਿਆ ਮੈਂ ਪੈਸੇ।
ਲੈ। ਉਹ ਤਰ੍ਹਾਂ ਤੈਨੂੰ ਪ- ਕੰਜਰਾ ਬੜੇ ਗਿਣਨੇ ਆਉਂਦੇ ਪੈਸੇ, ਕਿੰਨੇ ਮੰਗ ਕੇ ਲਿਆ ਕਿੱਦਾਂ ਦੱਸ ਫਿਰ ਤੂੰ। ਇੱਕ ਸੌ ਵੀਹ ਦੀ ਦਰਜਨ ਹੋ ਗਈ ਫਿਰ?
ਹੋਰ।
ਬੜੀ ਮਹਿੰਗੇ ਆ।
ਚੰਗੀ।
ਉਹ ਕਿਹੜੇ ਕੇਲੇ ਆ?
ਕੇਲੇ ਵੀ ਵਧੀਆ ਸਟੋਰ ਵਾਲੇ ਆ।
ਇੰਨੇ ਮਹਿੰਗੇ ਨਹੀਂ ਵਿਰਸੂ ਕੇਲੇ।
ਕਿਉਂ ਨਹੀਂ ਮਹਿੰਗੇ? ਗਲੇ ਚੁੱਕਣੇ ਚੁੱਕ ਲਏ, ਕੀੜੇ ਚੱਲੇ।
ਉਹ ਕਿੰਨੇ ਦਾ ਫਿਰ?
ਉਹ ਪੰਜਾਂ ਦਾ ਵੀ ਦਿੰਦੇ।
ਪੰਜਾਂ ਦਾ? ਲੈ। ਹੂੰ।
ਪੰਜਾਂ ਦਾ ਵੀ ਦਿੰਦੇ।
ਹੋਰ ਹੈਪੀ? ਅੱਛਾ, ਫੇਰ ਚੱਲ ਕੋਈ ਨਹੀਂ, ਜੇ ਤੂੰ ਚ- ਤੂੰ ਚੰਗੇ ਖਵਾਈ ਕੇਲੇ ਬੁੱਢੀ ਨੂੰ ਭਰਾਵਾ।
ਨਾ ਨਾ, ਅੱਗ ਲੱਗੇ ਕਿ ਲੱਖ ਦੀ।
ਦਹਾਂ ਲੈ ਕੇ ਕੇਲਾ ਖਵਾਈ, ਠੀਕ ਆ?
ਖਵਾਈ ਦਾ।
ਦਹਾਂ ਦਾ ਇੱਕ ਕੇਲਾ ਆਂਦਾ ਆਇਆ ਲੈ।
ਕੇਲੇ ਵੀ ਨਵੇਂ ਆ, ਸਟੋਰਾਂ 'ਚ ਲੱਗੇ ਆਉਣ ਡਏ ਤੇ ਦਸਾਂ ਦੀ ਅੱਧੀ ਗਲਾਸੀ ਨਹੀਂ ਆਉਂਦੀ।
ਕਿਉਂ ਨਹੀਂ ਆਉਂਦੀ? ਅੱਧੀ ਗਲਾਸੀ ਕਿੰਨੇ ਦੀ ਫਿਰ ਬਣਦੀ ਆ?
ਵੀਹ ਪੰਦਰਾਂ।